ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ, ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਘਨ ਹਰ ਬੂੰਦ, ਘਨ ਹਰ ਬੂੰਦ ਬਸੋਰੋ ਮਾਵਲ, ਘਨ ਹਰ ਬੂੰਦ। ਘਨ ਹਰ ਬੂੰਦ ਬਸੋਰੋ ਮਾਵਲ, ਘਨ ਹਰ ਬੂੰਦ ਬਸੋਰੋ ਕੁਸਮ ਬਸੰਤ ਕੁਸਮ ਬਸੰਤ ਗਨੰਤ ਨ ਆਵੇ, ਗਨੰਤ ਨ ਆਵੇ ਕਣ ਹਰ ਬੂੰਦ। ਰਵ ਸਸ ਕਿਰਨ ਉਦਰ ਸਾਗਰ ਕੋ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਗੰਗ ਤਰੰਗ, ਅੰਤ ਕੋ ਪਾਵੇ ਅੰਤ ਕੋ ਪਾਵੇ ਕਣ ਹਰ ਬੂੰਦ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਹੋ ਕਬ ਜਨ ਭਲ, ਉਨਹਿ ਜੁਗਾਵੇ ਉਨਹਿ ਜੁਗਾਵੇ ਕਣ ਹਰ ਬੂੰਦ।
ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ, ਤੇਰੀ ਉਪਮਾ, ਤੋਹੇ ਬਨ ਆਵੇ, ਤੋਹੇ ਬਨ ਆਵੇ, ਤੋਹੇ ਬਨ ਆਵੇ, ਕਣ ਹਰ ਬੂੰਦ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਜਿਤਨੇ ਵੀ ਗੁਰਮੁਖ ਪਿਆਰੇ ਮਾਈ ਭਾਈ ਸਤਸੰਗੀ ਗੁਰੂ ਸਾਹਿਬ ਜੀ ਦੇ ਚਰਨ ਕਮਲਾਂ ਵਿੱਚ ਜੁੜ ਕੇ ਬੈਠੇ ਹੋ, ਮੈਂ ਬੇਨਤੀ ਕਰਾਂਗਾ ਬੜੇ ਅਦਬ ਸਤਿਕਾਰ ਸਹਿਤ ਸਾਰੇ ਵੀਰ, ਸਾਰੀਆਂ ਭੈਣਾਂ ਅਦਬ ਸਤਿਕਾਰ ਸਹਿਤ ਇੱਕ ਵਾਰ ਕਹਿਣ ਤੇ ਆਪਣੀ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਵੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਤੋਂ ਲੈ ਕੇ ਲਗਾਤਾਰ ਕੰਟੀਨਿਊਜ਼ ਮਹਾਰਾਜ ਦੇ ਚਰਨਾਂ ਵਿੱਚ ਸਮਾਗਮ ਚੱਲ ਰਹੇ ਨੇ। ਕਦੇ ਗੁਰਬਾਣੀ ਦਾ ਨਿਤਨੇਮ, ਸੁਖਮਨੀ ਸਾਹਿਬ ਦਾ ਜਾਪ, ਆਸਾ ਦੀ ਵਾਰ ਦਾ ਕੀਰਤਨ, ਹੁਕਮਨਾਮੇ ਦੀ ਵਿਆਖਿਆ, ਇਸ ਤਰ੍ਹਾਂ ਲੜੀਵਾਰ ਪ੍ਰੋਗਰਾਮ ਚੱਲੀ ਜਾ ਰਿਹਾ ਹੈ। ਤਕਰੀਬਨ ਦੁਪਹਿਰ ਦੇ 12:10 ਹੋ ਗਏ ਨੇ। 12 ਵਜੇ ਤੋਂ ਲੈ ਕੇ 12:45 ਵਜੇ ਤੱਕ ਢਾਡੀ ਜਥੇ ਦਾ ਸਮਾਂ ਹੈ। ਇਹ ਜਿਹੜਾ ਸਮਾਂ ਆਪਾਂ ਨੂੰ ਹਰ ਰੋਜ਼ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਪ੍ਰਦਾਨ ਕੀਤਾ ਹੈ, ਇਸ ਨੂੰ ਸਫਲ ਅਤੇ ਪਵਿੱਤਰ ਕਰਨ ਵਾਸਤੇ ਆਪਾਂ ਹਰ ਰੋਜ਼ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਕਰਨੀ ਹੈ। ਮੈਂ ਤੁਹਾਨੂੰ ਸਭ ਨੂੰ ਗੁਰੂ ਕੀ ਸਟੇਜ ਵੱਲੋਂ ਜੀ ਆਇਆਂ ਆਖਦਾ ਹਾਂ। ਤੁਸੀਂ ਬੜੇ ਭਾਗਾਂ ਵਾਲੇ ਹੋ, ਆਪਣੇ ਜ਼ਰੂਰੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਤਿਗੁਰੂ ਜੀ ਦੇ ਦੀਦਾਰ ਕਰਨ ਵਾਸਤੇ ਆਏ ਹੋ। ਕਹਿੰਦੇ ਨੇ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸਿੱਖ ਆਉਂਦਾ ਹੈ ਨਾ, ਪਤਾ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਤੁਧ ਡਿਠੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ। ਜਨਮਾਂ ਜਨਮਾਂਤਰਾਂ ਦੀ ਹਿਰਦੇ, ਮਨ ਤੇ ਆਤਮਾ ਤੇ ਜਿਹੜੀ ਲੱਗੀ ਹੋਈ ਮੈਲ ਹੈ ਨਾ, ਉਹ ਉਤਰ ਜਾਂਦੀ ਹੈ ਉਦੋਂ ਜਦੋਂ ਬੰਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਝੁਕ ਕੇ ਨਮਸਕਾਰ ਕਰਦਾ ਹੈ। ਖਿਆਲ ਰੱਖਿਓ, ਤੁਸੀਂ ਸਾਰੇ ਗੁਰਮਤਿ ਨੂੰ ਮੰਨਣ ਵਾਲੇ ਪੜ੍ਹੇ ਲਿਖੇ ਤੇ ਸਿਆਣੇ ਪੁਰਖ ਬੈਠੇ ਹੋ, ਇਹ ਗੱਲ ਧਿਆਨ ਵਿੱਚ ਰੱਖਿਓ ਕਿ ਜਦੋਂ ਸਿੱਖ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਨੀਵਾਂ ਹੋ ਕੇ ਮੱਥਾ ਟੇਕਦਾ ਹੈ ਨਾ, ਸਿਰ ਝੁਕਾਉਂਦਾ ਹੈ, ਤੇ ਫਿਰ ਪਤਾ ਕੀ ਹੁੰਦਾ ਹੈ? ਗੁਰ ਥਾਪੀ ਦਿੱਤੀ ਕੰਡ ਜੀਓ, ਪਿੱਠ ਦੇ ਉੱਤੇ ਮਹਾਰਾਜ ਥਾਪੜਾ ਰੱਖ ਦਿੰਦੇ ਹੈ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਸਿਰ ਨਵਾਇਆ ਜਾਂਦਾ ਹੈ ਤਾਂ ਸਰਬ ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਹੜੇ ਸਰਬ ਕਲਾ ਸਮਰੱਥ ਸਤਿਗੁਰੂ ਹੈ, ਉਹ ਮਾਈ ਭਾਈ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਯਾਦ ਰੱਖਿਓ, ਗੁਰੂ ਮਹਾਰਾਜ ਨੂੰ ਸੀਸ ਝੁਕਾਇਆ ਗੁਰੂ ਦਾ ਥਾਪੜਾ ਮਿਲਦਾ ਹੈ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਸਿਰ ਤੇ ਰੱਖਦੇ ਨੇ। ਗੁਰੂ ਦੀ ਅਪਰਪਾਰ ਕਿਰਪਾ ਹੁੰਦੀ ਹੈ। ਸਤਿਗੁਰ ਦੇ ਦਰਸ਼ਨ ਕੀਤਿਆਂ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਂਦੀ ਹੈ। ਕਈ ਲੋਕ ਅਬਜੈਕਸ਼ਨ ਕਰਦੇ ਨੇ, ਉਹ ਕਹਿੰਦੇ ਨੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਵਿੱਚ ਆਏ ਹਾਂ, ਦਸਾਂ ਨੌਂ ਦੀ ਕਿਰਤ ਕਮਾਈ ਕਰਦੇ ਹਾਂ, ਜਿੰਨਾ ਸਰੇ ਬਣੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵੀ ਕਰਦੇ ਹਾਂ, ਕਿਸੇ ਦਾ ਹੱਕ ਖਾਂਦੇ ਨਹੀਂ, ਤੇ ਸਾਡੇ ਮਨ ਨੂੰ ਮੈਲ ਕਿੱਥੋਂ ਲੱਗ ਗਈ? ਜਿਵੇਂ ਆਪਾਂ ਕਹਿ ਤਾ ਨਾ, ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੀ ਮੈਲ ਉਤਰ ਜਾਏਗੀ, ਤੇ ਕਈ ਲੋਕ ਕਹਿੰਦੇ ਅਸੀਂ ਕਦੇ ਕਿਸੇ ਦੀ ਨਿੰਦਾ ਚੁਗਲੀ ਤਾਂ ਕਰਦੇ ਨਹੀਂ, ਨਾ ਕਿਸੇ ਦਾ ਪਰਾਇਆ ਹੱਕ ਖਾਂਦੇ ਹਾਂ, ਤੇ ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਰਿਆ ਬਣਿਆ ਰੱਬ ਦਾ ਨਾਮ ਲੈਂਦੇ ਹਾਂ, ਤੇ ਸਾਡੇ ਮਨ ਨੂੰ ਮੈਲ ਕਿੱਥੋਂ ਲੱਗ ਗਈ? ਹੁਣ ਆਪਣਾ ਇਹ ਸਵਾਲ ਹੈ। ਗੁਰੂ ਮਹਾਰਾਜ ਅੱਗੋਂ ਉੱਤਰ ਦਿੰਦੇ ਆ, ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਭਲਿਆ, ਜਿਹੜੀਆਂ ਪਿੱਛੇ 84 ਲੱਖ ਜੂਨਾਂ ਭੋਗ ਕੇ ਆਇਆ ਹੈ ਨਾ, ਕਈ ਜਨਮ ਗੱਜ ਮੀਨ ਪਤੰਗਾ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਇਹ ਜਿਹੜੀਆਂ ਵੱਖ-ਵੱਖ ਜੂਨਾਂ ਆਪਾਂ ਭੋਗੀਆਂ ਨੇ ਨਾ, ਉਹਨਾਂ ਜੂਨਾਂ ਵਿੱਚ ਵਿਚਰਦਿਆਂ ਬੰਦੇ ਦੇ ਮਨ ਨੂੰ ਮੈਲ ਲੱਗ ਜਾਂਦੀ ਹੈ, ਤੇ ਉਹ ਮੈਲ ਫਿਰ ਤੁਰੀ ਆਉਂਦੀ, ਕਿਉਂਕਿ ਆਤਮਾ ਤਾਂ ਇੱਕ ਹੈ ਨਾ, ਸਰੀਰ ਬਦਲੇ ਜਾਂਦੇ ਹੈ, ਜੋਤ ਤਾਂ ਇੱਕੋ ਹੈ। ਇਸ ਵਾਸਤੇ ਉਹ ਜਿਹੜੀ ਜਨਮਾਂ ਜਨਮਾਂਤਰਾਂ ਦੀ ਮੈਲ ਬੰਦੇ ਦੇ ਹਿਰਦੇ ਤੇ ਮਨ ਤੇ ਲੱਗੀ ਹੈ, ਉਹ ਜਦੋਂ ਗੁਰੂ ਦੇ ਦਰਸ਼ਨ ਕਰੀਏ ਮੈਲ ਉਤਰ ਜਾਂਦੀ ਹੈ ਤੇ ਬੰਦਾ ਨਵਾਂ ਨਰੋਆ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਸੁਣ ਹਰ ਕਥਾ, ਗੁਰੂ ਮਹਾਰਾਜ ਦੇ ਬਚਨ ਬਲਾ ਸੁਣਿਆ ਕੀ ਹੁੰਦਾ ਹੈ? ਉਤਾਰੀ ਮੈਲ, ਸਾਰੀ ਜਿਹੜੀ ਮੈਲ ਹੈ ਉਹ ਉਤਰ ਜਾਂਦੀ ਹੈ। ਤੋਂ ਕਹਿਣਾ ਮੈਂ ਇਹ ਚਾਹੁੰਦਾ ਹਾਂ, ਆਪਾਂ ਸਾਰੇ ਰੱਬ ਦੀ ਕਿਰਪਾ ਦੇ ਪਾਤਰ, ਗੁਰੂ ਦੀ ਅਸ਼ੀਰਵਾਦ ਦਾ ਸਦਕਾ ਮਹਾਰਾਜ ਨੇ ਸਾਨੂੰ ਉੱਦਮ, ਮੱਤ, ਪ੍ਰੇਰਨਾ ਦਿੱਤੀ ਹੈ। ਮਹਾਰਾਜ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਹਾਂ। ਗੁਰੂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਇੱਕ ਗੁਰੂ ਦੇ ਚਰਨਾਂ ਦਾ ਪਿਆਰ ਤੇ ਦੂਜਾ ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਮੰਗਿਆ ਕਰੋ। ਜਿਹੜਾ ਬੰਦਾ ਤੰਦਰੁਸਤ ਹੈ ਨਾ, ਉਹਨੂੰ ਰਾਤ ਨੂੰ ਨੀਂਦ ਵੀ ਰੱਜ ਕੇ ਆਏਗੀ।
ਫਿਰ ਅੰਮ੍ਰਿਤ ਵੇਲੇ ਉੱਠੇਗਾ, ਨਿਤਨੇਮ ਵੀ ਕਰੇਗਾ, ਫਿਰ ਗੁਰਦੁਆਰੇ ਵੀ ਆਏਗਾ। ਸਾਰੀ ਖੇਡ ਤੰਦਰੁਸਤੀ ਦੀ ਹੈ। ਤੇ ਜੇ ਬੰਦਾ ਢਿੱਲਾ ਮੱਠਾ ਹੋਇਆ, ਕਿਸੇ ਦਾ ਗੋਡਾ ਦੁਖਦਾ ਹੈ, ਕਿਸੇ ਦਾ ਲੱਕ ਦੁਖਦਾ ਹੈ, ਕਿਸੇ ਨੂੰ ਸਰਵਾਈਕਲ ਹੈ, ਤੇ ਜਿਹੜਾ ਬੰਦਾ ਵਿਚਾਰਾ ਮੁਸੀਬਤ ਤੇ ਦੁੱਖਾਂ ਵਿੱਚ ਗਰਸਿਆ, ਉਹਨੇ ਕੀ ਉੱਦਮ ਕਰਨਾ, ਉਹਨੇ ਕੀ ਸੰਗਤ ਵਿੱਚ ਆਉਣਾ ਹੈ? ਸੰਗਤ ਵਿੱਚ ਤਾਂ ਨਵਾਂ ਨਰੋਇਆ ਪੁਰਖ ਹੀ ਆਏਗਾ। ਇਸ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਦੇਹ ਅਰੋਗਤਾ ਦੀ ਦਾਤ ਮੰਗਿਆ ਕਰੋ, ਗੁਰੂ ਤੰਦਰੁਸਤੀ ਬਖਸ਼ੇਗਾ, ਫਿਰ ਉੱਦਮ ਦੇਵੇਗਾ। ਉੱਦਮ ਨਾਲ ਅਸੀਂ ਗੁਰੂ ਦੇ ਚਰਨਾਂ ਵਿੱਚ ਆਉਂਗੇ। ਯਾਦ ਰੱਖਿਓ, ਜਿਹੜਾ ਆਦਮੀ ਬਜ਼ੁਰਗ ਹੈ, ਜੇ ਬਜ਼ੁਰਗ ਸੰਗਤ ਵਿੱਚ ਆਏਗਾ ਤੇ ਉਹਦੇ ਬੱਚਿਆਂ ਦਾ ਰੱਬ ਭਲਾ ਕਰੇਗਾ। ਤੇ ਜਿਨ੍ਹਾਂ ਬਜ਼ੁਰਗਾਂ ਦੇ ਛੋਟੇ-ਛੋਟੇ ਬੱਚੇ ਗੁਰਦੁਆਰੇ ਆਉਂਦੇ ਤੇ ਬਜ਼ੁਰਗ ਨਹੀਂ ਆ ਸਕਦੇ, ਜਿਨ੍ਹਾਂ ਪਰਿਵਾਰਾਂ ਦੇ ਛੋਟੇ-ਛੋਟੇ ਬੱਚੇ ਗੁਰਦੁਆਰੇ ਆਉਂਦੇ ਹੈ ਨਾ, ਉਹਨਾਂ ਬੱਚਿਆਂ ਦੇ ਬਜ਼ੁਰਗਾਂ ਦਾ ਰੱਬ ਭਲਾ ਕਰਦਾ ਹੈ, ਤੇ ਜਿਹੜੇ ਬਜ਼ੁਰਗ ਆਉਂਦੇ ਨੇ ਉਹਨਾਂ ਦੇ ਬੱਚਿਆਂ ਦਾ ਰੱਬ ਭਲਾ ਕਰਦਾ ਹੈ। ਇਹ ਦਾਤਾ ਨੇ ਪਰਿਵਾਰ ਇੱਕ ਨਾਲ ਦੂਜਾ ਤੇ ਦੂਜੇ ਨਾਲ ਤੀਜੇ ਦੇ ਮੁਕੱਦਰ ਤੇ ਰਹਿਮਤਾਂ ਜੁੜੀਆਂ ਹੁੰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਜਿਨ੍ਹਾਂ ਛੋਟੀ ਉਮਰ ਦੇ ਬੱਚਿਆਂ ਨੂੰ, ਧੀਆਂ ਨੂੰ, ਨੌਜਵਾਨਾਂ ਨੂੰ ਸਮਾਂ ਮਿਲਦਾ ਹੈ, ਤੁਸੀਂ ਆਇਆ ਕਰੋ, ਤੁਹਾਡੇ ਮਾਤਾ ਪਿਤਾ ਦਾ ਗੁਰੂ ਭਲਾ ਕਰਨਗੇ। ਜਿਹੜੇ ਬਜ਼ੁਰਗ ਵਿਹਲੇ ਹੈ, ਕੰਮਾਂ ਕਾਰਾਂ ਤੇ ਨਹੀਂ ਜਾਂਦੇ, ਤੁਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਪਹੁੰਚਿਆ ਕਰੋ। ਵਾਹਿਗੁਰੂ ਤੁਹਾਡੇ ਧੀਆਂ ਪੁੱਤਰਾਂ ਨੂੰ ਨਵਾਂ ਨਰੋਆ ਰੱਖਣਗੇ, ਉਹਨਾਂ ਦੇ ਕਾਰੋਬਾਰਾਂ ਵਿੱਚ ਸਫਲਤਾ ਹੋਏਗੀ, ਗੁਰੂ ਦੀ ਰਹਿਮਤ ਤੇ ਤੁਹਾਨੂੰ ਬਰਕਤ ਪ੍ਰਾਪਤ ਹੋਏਗੀ। ਤੁਹਾਡਾ ਸਭ ਦਾ ਧੰਨਵਾਦ। ਜਿਹੜੇ ਵੀਰ ਗੁਰੂ ਕੇ ਲੰਗਰ ਵਿੱਚ ਸੇਵਾ ਕਮਾ ਰਹੇ ਨੇ, ਉਹਨਾਂ ਦੇ ਭਾਗ ਸਾਰਿਆਂ ਨਾਲੋਂ ਚੰਗੇ, ਕਿਉਂਕਿ ਸੇਵਾ ਕਰਨੀ ਗੁਰੂ ਘਰ ਵਿੱਚ ਸੰਗਤਾਂ ਦੀ ਹੈ ਤਾਂ ਭਾਗਾਂ ਵਾਲੇ ਪੁਰਸ਼ਾਂ ਨੂੰ ਮਿਲਦੀ ਹੈ। ਜਿਹੜੇ ਵੀਰ ਉੱਥੇ ਜੂਠੇ ਬਰਤਨਾਂ ਦੀ ਸੇਵਾ ਕਮਾਉਂਦੇ ਨੇ, ਲੰਗਰ ਵਰਤਾਉਂਦੇ ਨੇ, ਲੰਗਰ ਸਜਾਉਂਦੇ ਨੇ, ਦਾਲ ਸਬਜ਼ੀ ਤਿਆਰ ਹੁੰਦੀ ਹੈ, ਕੋਈ ਪਿਆਜ਼ ਕੱਟਦਾ ਹੈ, ਕੋਈ ਕੁਛ ਕਰਦਾ, ਜਿੰਨੀ ਜਿੰਨੀ ਸੇਵਾ ਕਿਸੇ ਕੋਲੋਂ ਸਰਦੀ ਬਣਦੀ ਹੈ ਉਹ ਕਰਦੇ ਹੈ। ਪਰ ਯਾਦ ਰੱਖਿਓ, ਸੇਵਾ ਉਹ ਪ੍ਰਵਾਨ ਹੁੰਦੀ ਹੈ। ਮਹਾਰਾਜ ਕਹਿੰਦੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਮਹਾਰਾਜ ਦਾ ਮਨ ਖੁਸ਼ ਹੋ ਜਾਏ ਬੰਦਾ ਸੇਵਾ ਕਰੇ। ਪਤਾ ਕਿਵੇਂ? ਹਾਥ ਪਾਓ ਕਰ ਕਾਮ ਸਭ। ਜਿਹੜਾ ਸੇਵਾਦਾਰ ਆਪਣੇ ਹੱਥਾਂ ਨਾਲ ਤਾਂ ਪਿਆਜ਼ ਚੀਰ ਰਿਹਾ ਹੈ, ਜੂਠੇ ਬਰਤਨ ਮਾਂਜ ਰਿਹਾ ਹੈ, ਪ੍ਰਸ਼ਾਦੇ ਵਰਤਾ ਰਿਹਾ ਹੈ, ਜੇ ਉਹ ਗੱਲਾਂ ਕਰੀ ਜਾਏਗਾ ਤੇ ਸੇਵਾ ਪ੍ਰਵਾਨ ਨਹੀਂ ਹੋਏਗੀ। ਮਹਾਰਾਜ ਕਹਿੰਦੇ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੁਹਾਡੀ ਜ਼ਬਾਨ ਉੱਤੇ ਵਾਹਿਗੁਰੂ ਦਾ ਸ਼ਬਦ ਹੋਵੇ ਤੇ ਹੱਥ ਤੁਹਾਡੇ ਸੇਵਾ ਕਰਦੇ ਹੋਣ, ਫਿਰ ਸਮਝੋ ਗੁਰੂ ਨਾਨਕ ਦਾ ਮਨ ਤੁਹਾਡੀ ਸੇਵਾ ਉੱਤੇ ਪ੍ਰਸੰਨ ਹੋ ਗਿਆ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਇੱਦਾਂ ਜਿਨ੍ਹਾਂ ਨੇ ਸ਼ਰਧਾ ਭਾਵਨਾ ਨਾਲ ਸਿਮਰਨ ਕਰਦਿਆਂ ਕਿਸੇ ਨਾਲ ਗੱਲਾਂ ਨਹੀਂ ਕੀਤੀਆਂ, ਉਹਨਾਂ ਦਾ ਆਉਣਾ ਮੁਬਾਰਕ, ਉਹਨਾਂ ਦੀ ਕੀਤੀ ਹੋਈ ਸੇਵਾ ਪ੍ਰਵਾਨ। ਗੁਰੂ ਮਹਾਰਾਜ ਕਿਰਪਾ ਕਰੇ। ਅਰਦਾਸ ਕਰਿਆ ਕਰੋ, ਹੇ ਸੱਚੇ ਪਾਤਸ਼ਾਹ, ਸਾਨੂੰ ਆਪਣੇ ਚਰਨਾਂ ਵਿੱਚ ਸੱਦ ਲੈ, ਤੇਰੇ ਚਰਨਾਂ ਵਿੱਚ ਬੈਠਾਂਗੇ। ਕਈ ਵਾਰ ਮਹਾਰਾਜ ਕਿਰਪਾ ਕਰਦੇ ਹੈ, ਜਦੋਂ ਮਹਾਰਾਜ ਦੀ ਮਿਹਰ ਭਰੀ ਨਜ਼ਰ ਪੈਂਦੀ ਹੈ ਨਾ, ਬੰਦੇ ਦਾ ਭਲਾ ਹੋ ਜਾਂਦਾ। ਜਦੋਂ ਇਤਿਹਾਸ ਪੜ੍ਹੀਏ ਪਤਾ ਚੱਲਦਾ ਹੈ, ਗੁਰੂ ਅੰਗਦ ਦੇਵ ਸਾਹਿਬ ਜੀ ਖਡੂਰ ਸਾਹਿਬ ਵਾਲੇ ਬਾਬਾ ਜੀ, ਉਹ ਜਦੋਂ ਕਦੇ ਸੰਗਤ 'ਚ ਬੈਠਦੇ ਸੀ ਨਾ, ਉਹ ਆਪਣੇ ਨੇਤਰ ਮੁੰਦ ਕੇ ਨਾ ਅੱਖਾਂ ਬੰਦ ਕਰਕੇ ਸਿਮਰਨ ਕਰਦੇ, ਤੇ ਫਿਰ ਜਦੋਂ ਆਪਣੀਆਂ ਅੱਖਾਂ ਖੋਲ੍ਹਦੇ ਨਾ, ਜਿੰਨੀ ਵੀ ਸੰਗਤ ਸਾਹਮਣੇ ਬੈਠੀ ਹੁੰਦੀ ਸੀ ਉਹਨਾਂ ਸਾਰਿਆਂ ਉੱਤੇ ਐਸੀ ਗੁਰੂ ਅੰਗਦ ਦੇਵ ਸਾਹਿਬ ਦੀ ਰਹਿਮਤ ਤੇ ਨਜ਼ਰ ਹੁੰਦੀ ਸੀ। ਜੇ ਕੋਈ ਬਿਮਾਰ ਹੈ ਤੇ ਤੰਦਰੁਸਤੀ ਹੋ ਜਾਂਦਾ ਸੀ, ਤੇ ਜੇ ਕਿਸੇ ਦੇ ਮਨ ਨੂੰ ਮਨੋਰੋਗ ਲੱਗਾ ਹੋਇਆ ਉਹ ਵੀ ਤੰਦਰੁਸਤ ਹੋ ਜਾਂਦੇ ਸੀ। ਬੜੀਆਂ ਤੰਦਰੁਸਤੀਆਂ ਦਿੰਦੇ ਸਨ ਜਦੋਂ ਮਹਾਰਾਜ ਨੇਤਰ ਖੋਲ੍ਹਦੇ ਸੀ। ਜਦੋਂ ਹੁਣ ਸੰਗਤ ਗੁਰੂ ਦੇ ਚਰਨਾਂ ਵਿੱਚ ਆਉਂਦੀ ਹੈ, ਸਤਿਗੁਰ ਦੀ ਰਹਿਮਤ ਪੈਂਦੀ ਹੈ, ਮਹਾਰਾਜ ਕਹਿੰਦੇ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਬਦਾਰਿਓ। ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ। ਅੱਜ ਦੁਪਹਿਰ ਦਾ ਪਹਿਲਾ ਦੀਵਾਨ ਹੈ, ਥੋੜ੍ਹਾ ਜਿਹਾ ਸਮਾਂ ਤੁਹਾਡਾ ਮੈਂ ਜ਼ਿਆਦਾ ਲੈ ਲਿਆ। ਆਓ ਇਤਿਹਾਸ ਦੀ ਲੜੀ ਆਰੰਭ ਕਰੀਏ। ਅੰਮ੍ਰਿਤ ਵੇਲੇ ਦਾ ਸਮਾਂ ਹੈ। ਇੱਕ ਸਤਵੰਤੀ ਦੇਵੀ, ਉਹਦਾ ਨਾਮ ਹੈ ਬੀਬੀ ਅਮਰੋ ਜੀ, ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸਾਹਿਬਜ਼ਾਦੀ ਹੈ। ਗੋਇੰਦਵਾਲ ਸਾਹਿਬ ਤੋਂ ਉਹ ਬਾਸਰ ਕੇ ਗਿੱਲਾਂ, ਉਹ ਜਦੋਂ ਕਦੇ ਜਾਈਏ ਨਾ ਬੀੜ ਬਾਬਾ ਬੁੱਢਾ ਸਾਹਿਬ ਨੂੰ ਅੰਮ੍ਰਿਤਸਰ ਤੋਂ ਛੇਹਰਟਾ ਗੁਰੂ ਕੀ ਵਡਾਲੀ ਅੱਗੇ ਗੁਰਦੁਆਰਾ ਆਉਂਦਾ ਹੈ ਰੋਡ ਉੱਤੇ, ਉਹਦਾ ਨਾਮ ਹੈ ਸੰਨ ਸਾਹਿਬ, ਜਿੱਥੇ ਸੰਨ ਲਗਾਈ ਸੀ, ਪਾੜ ਪਾਇਆ ਸੀ ਬਾਬਾ ਬੁੱਢਾ ਸਾਹਿਬ ਜੀ ਨੇ, ਉੱਥੇ ਗੁਰਦੁਆਰਾ ਹੈ ਸੰਨ ਸਾਹਿਬ। ਸੰਨ ਬੀਚ ਜੋ ਨਰ ਲੱਖ ਜਾਵੇ, ਮਹਾਰਾਜ ਨੇ ਕਿਹਾ ਜਿਹੜਾ ਇਹ ਸੰਨ ਵਿੱਚ ਦੀ ਪਾਰ ਲੰਘ ਜਾਏਗਾ ਉਹਦਾ ਜੰਮਣ ਮਰਨ ਕੱਟਿਆ ਜਾਏਗਾ, ਉਹਦੀ 84 ਜਿਹੜੀ ਉਹ ਕੱਟੀ ਜਾਏਗੀ, ਚੜ੍ਹਦੀ ਕਲਾ ਦਾ ਬਲ ਮਿਲੇਗਾ। ਉਹ ਜਿਹੜਾ ਪਿੰਡ ਹੈ ਉਹ ਬਾਸਰ ਕੇ ਗਿੱਲਾਂ ਪਿੰਡ ਹੈ ਗੁਰੂ ਅਮਰਦਾਸ ਮਹਾਰਾਜ ਜੀ ਦਾ। ਤੇ ਗੁਰੂ ਅਮਰਦਾਸ ਦੇ ਭਤੀਜੇ ਨਾਲ ਭਾਈ ਮਾਨਕ ਚੰਦ ਦਾ ਬੇਟਾ, ਉਹਦਾ ਨਾਮ ਹੈ ਭਾਈ ਜੱਸੂ, ਉਹ ਵਿਆਹਿਆ ਹੋਇਆ ਹੈ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਘਰੇ ਖਡੂਰ ਸਾਹਿਬ। ਤੇ ਬੀਬੀ ਅਮਰੋ ਦੀ ਜੀਵਨ ਸਾਥਣ ਹੈ। ਅੰਮ੍ਰਿਤ ਵੇਲੇ ਉਹ ਦਹੀਂ ਰਿੜਕਦੇ ਹੈ ਤੇ ਨਾਲ ਬਾਣੀ ਪੜ੍ਹਦੇ ਹੈ। ਕੀ ਕਹਿੰਦੇ ਹੈ? ਬਲਿਹਾਰੀ ਗੁਰ ਆਪਣੇ ਦਿਉਹਾੜੀ ਸਤ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਹੱਲਾ ਦੂਜਾ। ਜੇ 100 ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਨਾਲੇ ਦਹੀਂ ਰਿੜਕਿਆ ਜਾ ਰਿਹਾ ਹੈ ਤੇ ਨਾਲੇ ਗੁਰਬਾਣੀ ਦਾ ਜਾਪ ਹੋ ਰਿਹਾ ਹੈ। ਕੋਈ ਇਦਾਂ ਦੀ ਅੱਜ ਕੱਲ੍ਹ ਸਤਵੰਤੀ ਦੇਵੀ ਉਹ ਆਪਣੀ ਰਸੋਈ ਵਿੱਚ ਆਪਣੇ ਪਰਿਵਾਰ ਵਾਸਤੇ ਲੰਗਰ ਤਿਆਰ ਕਰਦੀ ਹੋਵੇ, ਕੋਈ ਭੈਣ ਆਟਾ ਗੁੰਨਦੇ ਹੈ, ਕੋਈ ਇਸੇ ਪ੍ਰਕਾਰ ਉਹ ਦਾਲ ਸਬਜ਼ੀ ਤਿਆਰ ਕਰਦੇ ਹੈ, ਆਟਾ ਗੁੰਨਣ ਲੱਗਿਆਂ, ਪ੍ਰਸ਼ਾਦੇ ਪਕਾਉਣ ਲੱਗਿਆਂ, ਜਿਹੜੀਆਂ ਰੂਹਾਂ ਰੱਬ ਨਾਲ ਜੁੜੀਆਂ ਹੋਣ ਨਾ, ਜਦੋਂ ਆਪਣੇ ਬੱਚਿਆਂ ਵਾਸਤੇ ਉਹ ਪ੍ਰਸ਼ਾਦਾ ਪਕਾਉਂਦੇ ਆ, ਜਦੋਂ ਆਟਾ ਗੁੰਨਿਆ ਹੈ ਨਾ, ਆਟੇ ਨਾਲੋਂ ਜਦੋਂ ਪਹਿਲਾ ਪੇੜਾ ਤੋੜਨਾ ਹੈ ਤੇ ਉਹਨਾਂ ਦੀ ਜ਼ੁਬਾਨ ਤੋਂ ਨਿਕਲਦਾ ਸਤਨਾਮ ਵਾਹਿਗੁਰੂ। ਜਦੋਂ ਪੇੜਾ ਤੋੜਿਆ ਆਟੇ ਨਾਲੋਂ ਤੇ ਵਾਹਿਗੁਰੂ ਦਾ ਜਾਪ ਹੋ ਗਿਆ, ਉਹ ਫਿਰ ਜਿਹੜਾ ਪ੍ਰਸ਼ਾਦਾ ਬਣ ਕੇ ਤਿਆਰ ਹੋਏਗਾ ਉਹ ਅੰਮ੍ਰਿਤ ਬਣ ਜਾਏਗਾ।
ਕਿਉਂਕਿ ਸਤਵੰਤੀ ਨੇ ਪਕਾਉਣ ਵਾਲੀ, ਰੋਟੀ ਪਕਾਉਣ ਵਾਲੀ ਦੇਵੀ ਨੇ ਵਾਹਿਗੁਰੂ ਦਾ ਜਾਪ ਕੀਤਾ ਹੈ ਤੇ ਵਾਹਿਗੁਰੂ ਦੇ ਨਾਲ ਹੀ ਅੰਮ੍ਰਿਤ ਬਣ ਜਾਂਦਾ ਹੈ। ਬਾਣੀ ਪੜ੍ਹਿਆ ਹੀ ਅੰਮ੍ਰਿਤ ਬਣਦਾ ਹੈ, ਉਹ ਪ੍ਰਸ਼ਾਦਾ ਫਿਰ ਅੰਮ੍ਰਿਤ ਬਣ ਜਾਏਗਾ। ਉਹਨਾਂ ਦੇ ਘਰ ਦੀ ਰਸੋਈ ਵਿੱਚ ਜਿਹੜਾ ਵੀ ਭੋਜਨ ਤਿਆਰ ਹੋਇਆ ਹੈ ਨਾ, ਜਿਹੜਾ ਪਰਿਵਾਰ ਦਾ ਮੈਂਬਰ ਭਾਵੇਂ ਬਜ਼ੁਰਗ, ਭਾਵੇਂ ਜਵਾਨ ਤੇ ਭਾਵੇਂ ਬੱਚਾ ਹੈ, ਛਕੇਗਾ, ਉਹ ਨਵਾਂ ਨਰੋਆ ਹੋ ਜਾਏਗਾ, ਕਿਉਂਕਿ ਜਿਹੜਾ ਭੋਜਨ ਛਕਿਆ ਉਹਦੇ ਉੱਤੇ ਵਾਹਿਗੁਰੂ ਦਾ ਜਾਪ ਹੋਇਆ। ਉਹ ਦੇਵੀਆਂ ਭਾਗਸ਼ਾਲੀ ਨੇ, ਉਹ ਬੜੀਆਂ ਪਵਿੱਤਰ ਨੇ, ਜਿਹੜੀਆਂ ਆਪਣੇ ਘਰ ਵਿੱਚ ਲੰਗਰ ਪਾਣੀ ਤਿਆਰ ਕਰਨ ਲੱਗੀਆਂ ਗੁਰੂ ਗੁਰੂ ਜਪਦੀਆਂ ਨੇ। ਜਦੋਂ ਇਹ ਗੁਰਬਾਣੀ ਦਾ ਜਾਪ ਹੋ ਰਿਹਾ ਸੀ, ਇਹ ਆਵਾਜ਼ ਬਾਬੇ ਅਮਰਦਾਸ ਦੇ ਕੰਨਾਂ ਵਿੱਚ ਪਈ। ਐਉਂ ਜਾਪਿਆ ਜਿਵੇਂ ਬਬੀਹੇ ਨੂੰ ਸਵੰਤੀ ਬੂੰਦ ਮਿਲ ਗਈ ਹੋਵੇ। ਸਵੰਤੀ ਬੂੰਦ ਕੀ ਹੈ? ਕੱਲ੍ਹ ਸ਼ਾਮ ਦੇ ਦੀਵਾਨ ਵਿੱਚ ਦੱਸ ਦਿੱਤੀ ਹੈ ਤੁਹਾਨੂੰ, ਜਿਹੜੇ ਸ਼ਾਮੀ ਆਏ ਸੀ ਉਹਨਾਂ ਵੀਰਾਂ ਨੂੰ, ਭੈਣਾਂ ਨੂੰ ਪਤਾ ਹੈ, ਬਾਕੀਆਂ ਨੂੰ ਨਹੀਂ, ਫੇਰ ਕਦੇ ਮੌਕਾ ਬਣਿਆ ਦੱਸ ਦੇਵਾਂਗੇ। ਬਾਬੇ ਅਮਰਦਾਸ ਨੂੰ ਇੰਜ ਮਹਿਸੂਸ ਹੋਇਆ ਬਾਣੀ ਸੁਣ ਕੇ ਜਿਵੇਂ ਕਿਸੇ ਪਰਉਪਕਾਰੀ ਹਨੂਮਾਨ ਨੇ ਸੰਜੀਵਨੀ ਬੂਟੀ ਲਿਆ ਕੇ ਮੂਰਛਿਤ ਰਾਮ ਤੇ ਲక్ష్ਮਣ ਨੂੰ ਸੁਰਜੀਤ ਕਰ ਦਿੱਤਾ ਹੋਵੇ। ਬਾਬਾ ਅਮਰਦਾਸ ਕਹਿੰਦਾ, ਮਨਾ ਮੈਂ ਤਾਂ ਮੋਇਆ ਪਿਆ ਸੀ ਤੇ ਬਾਣੀ ਸੁਣ ਕੇ ਆ ਧੀ ਰਾਣੀ ਦੀ ਜ਼ਬਾਨ ਤੋਂ ਜਿਉਂਦਾ ਵਿੱਚ ਸ਼ਾਮਲ ਹੋ ਗਿਆ ਹੈ। ਸਾਧ ਸੰਗਤ, ਬਾਣੀ ਵਿੱਚ ਮਹਾਰਾਜ ਕਹਿੰਦੇ, ਭਲਿਓ ਯਾਦ ਰੱਖਿਓ, ਜਿਹੜਾ ਵਿਅਕਤੀ ਅੰਮ੍ਰਿਤ ਵੇਲੇ ਉੱਠਣ ਲੱਗਾ ਕਹਿੰਦਾ ਹੈ ਸਤਨਾਮ ਵਾਹਿਗੁਰੂ, ਜਿਹੜਾ ਵਿਅਕਤੀ ਜਪਜੀ ਸਾਹਿਬ ਦਾ ਜਾਪ ਕਰਦਾ ਹੈ, ਜਿਨ੍ਹਾਂ ਬਜ਼ੁਰਗਾਂ ਤੇ ਨੌਜਵਾਨਾਂ ਨੂੰ ਸ਼ਾਮ ਨੂੰ ਰਹਿਰਾਸ ਦੀ ਬਾਣੀ ਦਾ ਨਾਮ ਚੇਤੇ ਆਉਂਦਾ ਹੈ, ਮਹਾਰਾਜ ਕਹਿੰਦੇ ਉਹ ਜਿਉਂਦੇ ਨੇ। ਤੇ ਜਿਨ੍ਹਾਂ ਨੇ ਕਦੇ ਨਾ ਵਾਹਿਗੁਰੂ ਕਿਹਾ, ਨਾ ਜਪਜੀ ਸਾਹਿਬ ਤੇ ਨਾ ਕਦੇ ਰਹਿਰਾਸ, ਮਹਾਰਾਜ ਕਹਿੰਦੇ ਵਿਸਰੈ ਮਰ ਜਾਓ। ਉਹ ਜਿਉਂਦੇ ਵੇਖਣ ਨੂੰ ਜਾਪਦਾ ਫਲਾਣਾ ਬੰਦਾ ਤੁਰਿਆ ਫਿਰਦਾ ਹੈ, ਪਰ ਉਹ ਮੋਇਆ ਸਮਾਨ ਹੈ। ਜਿਹਨੇ ਨਾ ਸਵੇਰੇ ਅੰਮ੍ਰਿਤ ਵੇਲੇ ਉੱਠਣ ਲੱਗਿਆ ਵਾਹਿਗੁਰੂ ਕਿਹਾ, ਨਾ ਸ਼ਾਮ ਨੂੰ ਨਾਮ ਜਪਿਆ, ਮਹਾਰਾਜ ਕਹਿੰਦੇ ਆਖਾਂ ਜੀਵਾਂ। ਜਿਹੜੇ ਕਹਿੰਦੇ ਨੇ ਗੁਰਬਾਣੀ ਦੇ ਨਿਤਨੇਮ ਨੂੰ, ਉਹ ਜਿਉਂਦਿਆਂ ਵਿੱਚ ਸ਼ਾਮਲ ਹੈ। ਵਿਸਰੇ ਮਰ ਜਾਓ, ਜਿਨ੍ਹਾਂ ਨੂੰ ਭੁੱਲ ਗਿਆ ਹੈ ਉਹ ਜਿਉਂਦੇ ਹੋਏ ਮੋਇਆਂ ਸਮਾਨ ਨੇ। ਤੇ।